ਅਸੀਂ ਇਹ ਸਾਰੇ aam aadmi party ਦੇ ਵਰਕਰ ਸ਼੍ਰੀ ਰਮਨ ਬਹਿਲ ਜੀ ਦੇ ਘਰ, ਉਹਨਾਂ ਦੇ ਜੇ ਸੁਪਰੀਮੋ ਜੀ ਸਾਡੇ ਹੈਗੇ ਆ aam aadmi party ਦੇ, ਸ਼੍ਰੀ Arvind Kejriwal ਜੀ ਦੇ ਜਨਮ ਦਿਨ ਦੇ ਉੱਤੇ ਇਕੱਠੇ ਹੋਏ ਆ ਤੇ ਇੱਕ ਕੇਕ ਕੱਟਿਆ ਹੈ। ਤੇ ਅਸੀਂ ਉਹਨਾਂ ਦੇ ਜਨਮ ਦਿਨ ਤੇ ਇੱਕ ਅੱਜ ਭਗਵਾਨ ਜੀ ਕੋਲ ਪ੍ਰਾਰਥਨਾ ਕਰਦੇ ਹਾਂ ਕਿ ਜਿਹੜੇ ਉਹਨਾਂ ਦੇ ਜੀਵਨ 'ਚ ਰਾਜਨੀਤੀ ਕਰਕੇ ਕਸ਼ਟ ਆਏ ਹੋਏ ਆ, ਠੀਕ ਹੈ ਜੀ, ਉਹ ਕਸ਼ਟ ਜਿਹੜੇ ਆ ਸ਼ਾਇਦ ਸਾਰਿਆਂ ਨੂੰ ਪਤਾ ਹੀ ਹੈ ਕਿਵੇਂ ਆਏ ਆ, ਕਿਸ ਤਰ੍ਹਾਂ ਦੇ ਆ। ਉਹ ਅਸੀਂ ਚਾਹੁੰਦੇ ਹਾਂ ਕਿ ਉਹ ਜਿਹੜੇ ਕਸ਼ਟ ਆ ਭਗਵਾਨ ਜੀ ਉਹਨਾਂ ਦੀ ਜ਼ਿੰਦਗੀ ਤੋਂ ਦੂਰ ਕਰਨ ਤੇ ਇਹ ਦੁਬਾਰਾ ਆਪਣੀ ਪਾਰਟੀ ਨੂੰ ਜਿਹੜਾ ਬਾਹਰ ਆ ਕੇ ਪੂਰੇ ਤਰੀਕੇ ਨਾਲ ਲੀਡ ਕਰਨ। ਬਾਕੀ ਜੋ ਉਹਨਾਂ ਦੀ ਸੋਚ ਹੈ ਉਹਦੇ ਨਾਲ ਹੈ ਪੂਰੀ ਪੂਰੀ aam aadmi party ਆਪਣੇ ਪੂਰੇ ਇੰਡੀਆ 'ਚ ਵਰਕ ਕਰ ਰਹੀ ਹੈ। ਤੇ ਇਹਨਾਂ ਦੇ ਇਹ ਅਸਲ 'ਚ ਜ਼ਿਆਦਾ ਕਹਿਣਾ ਬਣਦਾ ਨਹੀਂ ਸੀ ਮੇਰਾ, ਪਰ ਜਦੋਂ ਅਸੀਂ ਕਿਤੇ ਜਨਮ ਮਨਾਉਂਦੇ ਆ ਨਾ ਤੇ ਉਦੋਂ ਉਹ ਬੰਦਾ ਸਲਾਖਾਂ ਦੇ ਅੰਦਰ ਹੋਏ, ਉਹ ਗੱਲ ਜਿਹੜਾ ਮਨ ਨੂੰ ਚੁੱਭਦੀ ਹੈ। ਬਾਕੀ ਅਸੀਂ ਉਹਨਾਂ ਦੀ ਸੋਚ ਦੇ ਉੱਤੇ ਪਹਿਰਾ ਦੇਣ ਵਾਲੇ ਇਨਸਾਨ ਆ ਤੇ ਇਹ ਜਿਹੜਾ ਕੇਕ ਜਿਹੜਾ ਕੱਟਿਆ ਹੈ ਅੱਜ ਉਹਨਾਂ ਦੀ ਸੋਚ ਦੇ, ਉਹਨਾਂ ਦੇ ਪਿਆਰ ਦੇ ਸਦਕੇ ਕੱਟਿਆ ਹੈ। ਤੇ ਭਗਵਾਨ ਕਰੇ ਉਹਨਾਂ ਦੀ ਉਮਰ ਲੰਬੀ ਹੋਏ। ਉਹਨਾਂ ਦੀ ਜਿਹੜੀ ਸੋਚ ਹੈ ਇਹ ਸਾਡੀ ਜਿਹੜੀ ਉਹ ਜਗਾਈ ਦੀ ਪੂਰੀ aam aadmi party 'ਚ, ਜਿਸ ਤਰ੍ਹਾਂ ਉਹਨਾਂ ਦੀ ਸੋਚ ਨੇ ਸਾਡੇ ਪੰਜਾਬ 'ਚ ਪੂਰਾ ਕਮਾਲ ਕੀਤਾ, ਅੱਗੇ ਵੀ ਸਾਡੀ ਪਾਰਟੀ ਇਸ ਤਰ੍ਹਾਂ ਕਮਾਲ ਕਰਦੀ ਰਹੇ। ਤੇ Arvind Kejriwal ਜਿੰਦਾਬਾਦ।
ਅਸੀਂ ਉਹਨਾਂ ਦੀ ਲੰਬੀ ਉਮਰ ਦੇ ਪ੍ਰਾਰਥਨਾ ਕਰ ਰਹੇ ਹਾਂ। ਉਹਨਾਂ ਦੇ ਜਨਮ ਦਿਨ ਤੇ ਅੱਜ ਕੇਕ ਕੱਟਿਆ ਗਿਆ ਵਾ ਔਰ ਉਹਨਾਂ ਦੀ ਸੋਚ ਤੇ ਅਸੀਂ ਪਹਿਰਾ ਦਿੰਦੇ ਹਾਂ। ਉਹਨਾਂ ਨੇ ਜਿਹੜੇ ਜੋ ਸਰਕਾਰ ਬਣੀ ਆ, ਉਹਨਾਂ ਨੇ ਆਪਣੀ ਸਰਕਾਰ ਵਿੱਚ ਜੋ ਜੋ ਸੋਚਿਆ ਸੀ, ਜੋ ਜੋ ਉਹਨਾਂ ਨੇ ਵਾਅਦੇ ਕੀਤੇ ਸੀ, ਉਸ ਵਾਅਦੇ ਤੇ ਉਹਨਾਂ ਨੇ ਕੰਮ ਪੂਰੇ ਕੀਤੇ ਔਰ ਉਹ ਪਾਰਟੀਆਂ ਨੂੰ ਉਹ ਸਹਿਣ ਨਹੀਂ ਹੋਇਆ, ਉਹਦੇ ਤੇ ਆ ਕੇ ਉਹਨਾਂ ਨੂੰ ਨਜਾਇਜ਼ ਉਹਨਾਂ ਦੇ ਜਿਹੜੇ ਅਵਰੋਧ ਕਰਕੇ ਉਹਨਾਂ ਨੂੰ ਅੰਦਰ ਦਿੱਤਾ ਗਿਆ। ਉਹ ਪਰਮਾਤਮਾ ਅਸੀਂ ਉਹਨਾਂ ਕਹਿੰਦੇ ਆ, ਭਗਵਾਨ ਇਹਨਾਂ ਨੂੰ ਜੋ ਵੀ ਆ ਇਹਨਾਂ ਨੂੰ ਬੁੱਧੀ ਦੇ, ਇਹਨਾਂ ਦਾ ਪਰਮਾਤਮਾ ਇਹਨਾਂ ਦੀ ਲੰਬੀ ਉਮਰ ਕਰੇ। ਅਸੀਂ ਉਹਨਾਂ ਦੀ ਸੋਚ ਤੇ ਅੱਜ ਆਪਣੇ ਉਹਨਾਂ ਜਨਮ ਦਿਨ ਤੇ ਅੱਜ ਕੇਕ ਕੱਟਿਆ ਵਾ ਔਰ ਉਹਨਾਂ ਨੂੰ ਅਸੀਂ ਬਹੁਤ ਬਹੁਤ ਵਧਾਈ ਦਿੰਦੇ ਹਾਂ।
ਅੱਜ ਅਸੀਂ ਨੈਸ਼ਨਲ ਸੁਪਰੀਮੋ ਆਪਣੇ Arvind Kejriwal ਦਾ ਜਨਮ ਦਿਨ ਮਨਾਇਆ। ਪਰਮਾਤਮਾ ਹਮੇਸ਼ਾ ਉਹਨਾਂ ਨੂੰ ਚੜ੍ਹਦੀ ਕਲਾ ਵਿੱਚ ਰੱਖੇ। ਉਹਨਾਂ ਨੂੰ ਤਾਨਾਸ਼ਾਹੀ ਸਰਕਾਰ ਨੇ ਗ੍ਰਿਫਤਾਰ ਜ਼ਰੂਰ ਕੀਤਾ, ਲੇਕਿਨ ਉਹਨਾਂ ਦੀ ਸੋਚ ਸਾਡੇ ਨਾਲ ਹੈ। ਅਸੀਂ ਉਹਨਾਂ ਦੀ ਸੋਚ ਨਾਲ ਜੁੜੇ ਹਾਂ ਤੇ ਉਹਨਾਂ ਦੀ ਸੋਚ ਤੇ ਹਮੇਸ਼ਾ ਪਹਿਰਾ ਦਿਆਂਗੇ। ਸੱਤਿਆ ਕਹਿੰਦੇ ਪਰਾਜਿਤ ਨਹੀਂ ਹੋ ਸਕਦਾ, ਪਰੇਸ਼ਾਨ ਹੋ ਸਕਦਾ। ਅਸੀਂ Kejriwal ਸਾਹਿਬ ਦੇ ਵਾਸਤੇ ਪਰਮਾਤਮਾ ਅੱਗੇ ਦੁਆ ਮੰਗਦੇ ਹਾਂ, ਪਰਮਾਤਮਾ ਉਹਨਾਂ ਨੂੰ ਚੜ੍ਹਦੀ ਕਲਾ ਵਿੱਚ ਰੱਖੇ। ਅੱਜ ਅਸੀਂ ਉਹਨਾਂ ਦੀ ਜਨਮ ਦਿਨ ਤੇ ਇੱਕ ਪ੍ਰਣ ਲਿਆ ਵਪਾਰ ਮੰਡਲ Gurdaspur ਨੇ ਕਿ ਅਸੀਂ ਵਪਾਰੀਆਂ ਦੀ ਹਰ ਮੁਸ਼ਕਲਾਂ ਨੂੰ, ਹਰ ਕੋਈ ਔਕੜ ਉਹਨਾਂ ਨੂੰ ਆਉਂਦੀ ਹੈ, ਕਿਸੇ ਕਿਸਮ ਦੀ ਔਕੜ ਆਉਂਦੀ ਹੈ, ਅਸੀਂ ਉਹਨਾਂ ਦਾ ਹਮੇਸ਼ਾ ਲਈ ਸਾਥ ਦਿਆਂਗੇ। ਜੈ ਹਿੰਦ।